ਸਤਿਨਾਮ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਮਹੱਲਾ ਪੰਜਵਾ ਚੌਪਦਈ ਕਾਰ ਦੋਜਾ ਇੱਕ ਓ ਸਤਿ ਗੁਰ ਪ੍ਰਸਾਦ ਜੀ ਆਪਾਨ ਕੀ ਜਨ ਸਾਜਿ ਮਾ ਈ ਮਹ ਜੋਤ ਰੱਖੇ ਨਵਾਂ ਜੰਗ ਬਹਰ ਤਨ ਕਾ ਸਰ ਕਿਛ ਓ ਜਨ ਭੋਗਾਈ ਵੜੇ ਕਤ ਜਾਏ ਏ ਜੀ ਆਫਰਾਨ ਕੀਏ ਜਨਸਾਜ ਮਾਟੀ ਮਹਿਜੋਤ ਰੱਖੀ ਨਵਾ ਗੇ ਭਰਤਨ ਕਾ ਸਭ ਕਿਛ ਓ ਜਨ ਕਾ ਨਦ ਦੇਵਾ ਆ ਰਹਾ ਜਨਕੀਏ ਰੰਗ ਅਨੇਕ ਪਰਕਾਰ ਓ ਪਤ ਪਰ ਲਾ ਨਿਮ ਕਮ ਜਾਰ ਜਾ ਕੀ ਗਤ ਮਤ ਕਹੀ ਨਾ ਜਾਏ ਸੋ ਪ੍ਰਭ ਮਨ ਮੇਰੇ ਸਦਾ ਤੇ ਆਏ ਆਏ ਨ ਜਾਵੇਂ 네 ਚਲ ਤਨੇ ਆ ਕੈ ਪਰੇ ਪੰਡਾਰਿ ਸ ਅਗਲ ਕਟਾ ਦੇਵ ਆਧਾਰ ਸਤ ਪੁਰਖ ਜਾ ਕੋ ਹੈ ਨਾ ਨੇਟੇ ਕੋਟ ਆਗ ਨਿਮਖ ਜਸ ਗਾਇ ਬਾਲ ਸਖਾਈ ਅਗ ਤਨ ਕਾਮੀਤ ਪਰਾਨ ਆਧਾਰ ਨਾਨਕ ਹਿਤ ਕੀਤ ਸਤਿ ਪਰਖਿਆ ਜਾਕੂ ਰੇਟੇ ਕੋਟ ਆਗੇ ਨਮਖ ਜਸ ਗਾ ਬਾਲ ਸਗਾ ਭਗਤਨ ਕਾਮੀ ਤ ਨਾਨੇ ਅਧਾਰ ਨਾਨਕਹਿ ਕਹ ਤੀਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ